ਤੇ ਉਸ ਕਰਕੇ ਜਦੋਂ ਮੈਂ ਸੁਬਾਹ ਪਤਾ ਕੀਤਾ ਗਰੁੱਪ 'ਚ ਮੇਰੀ, ਉਹ ਕਹਿੰਦੇ ਚੈਟ ਆ ਐਂ ਕਰਕੇ ਤੁਸੀਂ ਇਸ ਬੰਦੇ ਨੂੰ ਮਾਰਨਾ, ਤੁਸੀਂ ਸ਼ਹੀਦੀ ਦੇਣ ਨੂੰ ਤਿਆਰ ਆ। ਮੇਰਾ ਫੋਨ ਕਿਸੇ ਹੋਰ ਕੋਲ ਸੀ। ਬਾਕੀ ਜੋ ਵੀ ਗੱਲ ਹੋਈ ਆ ਉਹਦਾ ਮੈਂ ਕੋਈ ਵੀ ਸਬੂਤ ਨਹੀਂ ਦੱਸ ਸਕਦਾ ਕਿਉਂਕਿ ਮੇਰੇ ਕੋਲ ਫੋਨ ਹੈ ਵੀ ਨਹੀਂ ਸੀ, ਫੋਨ ਕਿਸੇ ਹੋਰ ਕੋਲ ਸੀ।
ਹੂੰ। ਤੁਹਾਡੇ ਨੰਬਰ ਦੇ ਉੱਤੋਂ ਇਹ ਲਿਖਿਆ ਗਿਆ ਹੈ ਕਿ ਮੈਂ ਤਿਆਰ ਹਾਂ ਖਾਲਸਾ ਜੀ, ਦੱਸੋ ਕਿਹਨੂੰ ਗੱਡੀ ਚਾੜ੍ਹਨਾ, ਵੀ ਜਿੰਨੇ ਵੀ ਬੰਦੇ ਨੇ ਅਸੀਂ ਤਿਆਰ ਹਾਂ।
ਇਹ ਮੈਂ ਹੁਣ ਤੁਹਾਨੂੰ ਕੀ ਕਵਾਂ ਕਿ ਮੇਰੇ ਕੋਲ ਫੋਨ ਹੀ ਹੈ ਨਹੀਂ ਸੀ ਜਦੋਂ ਖਾਲਸਾ ਜੀ, ਤੇ ਮੈਂ ਕਹਿ ਵੀ ਕੀ ਸਕਦਾ ਕਿਹਨੇ ਲਿਖਿਆ ਕਿਹਨੇ ਨਹੀਂ।
ਤੁਹਾਡਾ ਫੋਨ ਕੌਣ ਲੈ ਜਾਂਦਾ ਹੈ? ਐ ਕਿਸੇ ਨੂੰ ਕੋਈ ਫੋਨ ਕਿਵੇਂ ਦੇ ਦਿੰਦਾ ਜਿਸ ਤਰੀਕੇ ਨਾਲ ਇਹ ਚੀਜ਼ਾਂ ਵਾਇਰਲ ਹੋ ਰਹੀਆਂ ਨੇ ਤੁਹਾਡੀਆਂ?
ਤੇ ਉਹਦੇ ਕਰਕੇ ਪਤਾ ਨਹੀਂ ਲੱਗਣ ਡਿਆ ਸੀ ਕਿਉਂਕਿ ਹੁਣ ਫੋਨਾਂ ਨੂੰ ਲੋਕ ਵੀ ਨਹੀਂ ਲਾ ਕੇ ਰੱਖਦੇ ਕਿਉਂਕਿ ਸਾਡਾ ਕੋਈ ਪਰਸਨਲ ਚੀਜ਼ ਤਾਂ ਹੈ ਨਹੀਂ ਇੱਥੇ।
ਅਜਿਹਾ ਕਿਹੜਾ ਬੰਦਾ ਹੋ ਸਕਦਾ ਜਿਹਨੇ ਤੁਹਾਡੇ ਫੋਨ ਦੇ ਉੱਤੋਂ ਤੁਹਾਡੇ ਗਰੁੱਪ ਦੇ ਵਿੱਚੋਂ ਇਸ ਤਰੀਕੇ ਨਾਲ ਕਹਿ ਦਿੱਤਾ ਹੋਵੇ ਕਿ ਅਸੀਂ ਚਲੋ ਪਹਿਲਾਂ ਤਲਵਾੜੇ ਦਾ ਨੰਬਰ ਲਾ ਦਿੰਦੇ ਹਾਂ, ਬਾਬੇ ਬਖਸ਼ੀਸ਼ ਦਾ ਨੰਬਰ ਲਾ ਦਿੰਦੇ ਹਾਂ, ਰਵਨੀਤ ਬਿੱਟੂ ਦਾ ਲਾ ਦਿੰਦੇ ਹਾਂ।
ਇਹ ਮੈਨੂੰ ਇਹ ਮੈਨੂੰ ਸਰਾਸਰ ਫਸਾਉਣ ਦੀ ਸਾਜ਼ਿਸ਼ ਹੋ ਰਹੀ ਹੈ ਜੀ।
ਕੌਣ ਫਸਾਉਣਾ ਚਾਹੁੰਦਾ ਹੈ? ਜੀ।
ਮੈਂ ਇੱਕ ਗਰੀਬ ਘਰ ਤੋਂ ਹੈਗਾ ਜੀ, ਬਾਪੂ ਦੀ ਮੇਰੇ ਦੀ ਡੈਥ ਹੋਈ ਤੇ ਮੈਂ ਇਹੋ ਜਿਹੀ ਗੱਲ ਕਰਕੇ ਕਿੱਥੇ ਜਾਣਾ ਜੀ।
ਹੂੰ। ਤੁਸੀਂ ਪਹਿਲਾਂ ਚੈਟ ਦੇ ਵਿੱਚ ਜਿਹੜਾ ਗਰੁੱਪ ਸੀਗਾ ਉਸ ਦੇ ਵਿੱਚ ਚੈਟ ਕਰਦੇ ਸੀਗੇ, ਕੁਛ ਆਪਣਾ ਸੁਝਾਅ ਦਿੰਦੇ ਸੀਗੇ?
ਜਿਹੜੀਆਂ ਗੱਲਾਂ ਹੁੰਦਾ ਸੀ ਉਹ ਦੇਖੀ ਜਾਂਦੇ ਸੀ, ਗਰੁੱਪ ਦੇਖ ਲੈਂਦੇ ਸੀ, ਫੇਰ ਬੰਦ ਹੋ ਜਾਂਦੇ ਸੀ ਫੋਨ, ਫੇਰ ਵੇਖਦੇ ਫੇਰ ਬੰਦ ਕਰ।
ਕੁਲਵਿੰਦਰ ਸਿੰਘ ਤਲਵਾੜਾ ਹੋਰੀ, ਬਾਬਾ ਬਖਸ਼ੀਸ਼ ਸਿੰਘ ਹੋਰੀ ਜਾਂ ਕਿਸੇ ਹੋਰ ਬਿਕਰਮ ਸਿੰਘ ਮਜੀਠੀਆ, ਕਿਸੇ ਨਾਲ ਕੋਈ ਵੈਰ ਵਿਰੋਧ ਹੈਗਾ ਤੁਹਾਡਾ?
ਹਾਂ, ਆਪਣਾ ਕਾਹਦਾ ਵੈਰ ਵਿਰੋਧ ਹੋਣਾ ਜੀ, ਗਰੀਬ ਘਰ ਤੋਂ ਹੈਗੇ ਹੈ, ਆਪਾਂ ਵੈਰ ਵਿਰੋਧ ਪਾ ਕੇ ਕਿਸੇ ਨਾਲ ਕੀ ਲੈਣਾ।
ਹੂੰ। ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਚੈਟ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਲਿਖੀਆਂ ਹੋਈਆਂ ਨੇ, ਜਿਸ ਦੇ ਵਿੱਚ ਇਹ ਵੀ ਲਿਖਿਆ ਹੋਇਆ ਕਿ ਭਾਵੇਂ ਅਮਿਤ ਸ਼ਾਹ ਹੈ, ਭਾਵੇਂ ਲੁਧਿਆਣੇ ਤੋਂ ਰਵਨੀਤ ਬਿੱਟੂ ਹੈ, ਭਾਵੇਂ ਉਹ ਤਲਵਾੜਾ ਹੈ, ਇਹਨਾਂ ਦਾ ਸਾਰਿਆਂ ਦਾ ਟਾਈਮ ਲਾਉਣਾ ਹੈ। ਇਹ ਕਿੱਥੇ ਗੱਲ ਹੋ ਰਹੀ ਸੀਗੀ? ਅਕਾਲੀ ਦਲ ਵਾਰਿਸ ਪੰਜਾਬ ਦਾ ਇੱਕ ਗਰੁੱਪ ਦੀ ਚੈਟ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇਹ ਗੱਲਾਂ ਕਹੀਆਂ ਜਾ ਰਹੀਆਂ ਸੀਗੀਆਂ। ਇਹ ਕਹਿ ਕੌਣ ਰਹੇ ਸੀਗੇ, ਕੌਣ ਇਸ ਦੇ ਪਿੱਛੇ ਨੇ ਸਾਰੇ? ਸਾਡੇ ਨਾਲ ਇੱਕ ਉਸੇ ਗਰੁੱਪ ਦੇ ਵਿੱਚੋਂ ਇੱਕ ਨੌਜਵਾਨ ਸਾਡੇ ਨਾਲ ਨੇ, ਸੰਧੂ ਪਵਨ ਸ਼ਾਇਦ ਇਹਨਾਂ ਦਾ ਨਾਮ ਹੈ। ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਕਹਿ ਰਹੇ ਸੀਗੇ ਕਿ ਅਸੀਂ ਸ਼ਹੀਦੀ ਦੇਣ ਨੂੰ ਤਿਆਰ ਹਾਂ, ਅਸੀਂ ਇਹ ਕਾਰਜ ਕਰਨ ਲਈ ਤਿਆਰ ਹਾਂ, ਤੇ ਜਿਸ ਤਰੀਕੇ ਨਾਲ ਗੱਲਾਂ ਬਾਤਾਂ ਹੋ ਰਹੀਆਂ ਸੀਗੀਆਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ, ਜਿਸ ਤਰੀਕੇ ਦੇ ਨਾਲ ਤੁਹਾਡੀਆਂ ਇਹ ਵੀਡੀਓ, ਕੁਝ ਫੋਟੋਆਂ, ਕੁਝ ਆਡੀਓ ਵਾਇਰਲ ਹੋ ਰਹੀਆਂ ਨੇ ਗਰੁੱਪ ਦੀਆਂ, ਕਿ ਜਿਸ ਦੇ ਵਿੱਚ ਤੁਸੀਂ ਸਿੱਧਾ ਤਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੂੰ ਟਾਰਗੇਟ ਕਰ ਰਹੇ ਹੋ, ਦੂਜੇ ਨੰਬਰ ਤੇ ਰਵਨੀਤ ਬਿੱਟੂ ਹੋਰਾਂ ਨੂੰ ਟਾਰਗੇਟ ਕਰ ਰਹੇ ਹੋ ਜੋ ਕਿ ਲੁਧਿਆਣਾ ਤੋਂ ਨੇ।
ਹਾਂਜੀ ਜੀ।
ਇਹ ਕਿਉਂ ਤੁਸੀਂ ਕਰ ਰਹੇ ਹੋ? ਤੁਹਾਨੂੰ ਲੱਗਦਾ ਨਹੀਂ ਕਿ ਜਿਸ ਤਰੀਕੇ ਨਾਲ ਪਹਿਲਾਂ ਹੀ ਇਹ ਚੀਜ਼ਾਂ ਹੋਈਆਂ ਹੋਈਆਂ ਨੇ, ਤੇ ਕੀ ਕਾਰਨ ਕੀ ਹੈ ਚੈਟ ਵਾਇਰਲ ਹੋਣ ਦਾ, ਇਹ ਕੀ ਗੱਲ ਹੈ ਸਾਰੀ?
ਚੈਟ ਵਾਇਰਲ ਹੋਣ ਦਾ ਹੀ ਮੇਰਾ ਕਿਤੇ ਚੱਲ ਰਿਹਾ ਸੀ ਜ਼ਰੂਰੀ ਕੰਮ ਜੀ, ਤੇ ਉਸ ਕਰਕੇ ਮੇਰਾ ਫੋਨ ਯਾਨੀ ਕਿ ਕਿਸੇ ਹੋਰ ਕੋਲ ਰਿਹਾ ਦੋ ਚਾਰ ਦਿਨ।
ਹਾਂਜੀ। ਹੂੰ।
ਤੇ ਮੈਨੂੰ ਇਹ ਨਹੀਂ ਪਤਾ, ਤੇ ਮੈਨੂੰ ਸੁਬਾਹ ਪਤਾ ਲੱਗਾ ਜਦੋਂ ਮੇਰੇ ਕੋਲੇ ਫੋਨ ਆਇਆ ਏ ਮੇਰਾ।
ਹੂੰ।
ਸੁਬਾਹ ਜਦੋਂ ਪਤਾ ਲੱਗਾ ਕਿ ਐਂ ਕਰਕੇ ਗਰੁੱਪ 'ਚ ਹੋ ਰਿਹਾ, ਗਰੁੱਪ 'ਚ ਮੈਨੂੰ ਡਿਲੀਟ ਵੀ ਕਰ ਦਿੱਤਾ ਗਿਆ ਏ।
ਹੂੰ।
ਤੇ ਉਸ ਕਰਕੇ ਜਦੋਂ ਮੈਂ ਸੁਬਾਹ ਪਤਾ ਕੀਤਾ ਗਰੁੱਪ 'ਚ ਮੇਰੀ, ਉਹ ਕਹਿੰਦੇ ਚੈਟ ਆ, ਐਂ ਕਰਕੇ ਤੁਸੀਂ ਇਸ ਬੰਦੇ ਨੂੰ ਮਾਰਨਾ, ਤੁਸੀਂ ਸ਼ਹੀਦੀ ਦੇਣ ਨੂੰ ਤਿਆਰ ਆ।
ਹੂੰ।
ਪਰ ਮੈਂ ਹੁਣ ਦੱਸ ਦੇਣਾ ਚਾਹੁੰਦਾ ਕਿ ਉਹ ਫੋਨ ਜਿਹੜਾ ਮੇਰਾ ਮੇਰੇ ਕੋਲ ਨਹੀਂ ਸੀਗਾ, ਮੇਰਾ ਫੋਨ ਕਿਸੇ ਹੋਰ ਕੋਲ ਸੀ। ਬਾਕੀ ਜੋ ਵੀ ਗੱਲ ਹੋਈ ਆ ਉਹਦਾ ਮੈਂ ਕੋਈ ਵੀ ਸਬੂਤ ਨਹੀਂ ਦੱਸ ਸਕਦਾ, ਕਿਉਂਕਿ ਮੇਰੇ ਕੋਲ ਫੋਨ ਹੈ ਵੀ ਨਹੀਂ ਸੀ,
ਹੂੰ। ਹੂੰ।
ਫੋਨ ਕਿਸੇ ਹੋਰ ਕੋਲ ਸੀ।
ਤੁਹਾਡੇ ਨੰਬਰ ਦੇ ਉੱਤੋਂ ਇਹ ਲਿਖਿਆ ਗਿਆ ਹੈ ਕਿ ਮੈਂ ਤਿਆਰ ਹਾਂ ਖਾਲਸਾ ਜੀ, ਦੱਸੋ ਕਿਹਨੂੰ ਗੱਡੀ ਚਾੜ੍ਹਨਾ, ਵੀ ਜਿੰਨੇ ਵੀ ਬੰਦੇ ਨੇ ਅਸੀਂ ਤਿਆਰ ਹਾਂ। ਤੁਸੀਂ ਕਿਉਂ, ਤੁਹਾਡੇ ਵੱਲੋਂ ਤੁਹਾਡੀ ਫੋਨ ਉੱਤੋਂ ਇਹ ਕਿਉਂ ਲਿਖਿਆ ਗਿਆ?
ਇਹ ਮੈਂ ਹੁਣ ਤੁਹਾਨੂੰ ਕੀ ਕਹਾਂ ਕਿ ਮੇਰੇ ਕੋਲੇ ਫੋਨ ਹੀ ਹੈ ਨਹੀਂ ਸੀ ਜਦੋਂ ਖਾਲਸਾ ਜੀ, ਤੇ ਮੈਂ ਕਹਿ ਵੀ ਕੀ ਸਕਦਾ ਕਿਹਨੇ ਲਿਖਿਆ ਕਿਹਨੇ ਨਹੀਂ।
ਹੂੰ। ਤੁਹਾਡਾ ਫੋਨ ਕੌਣ ਲੈ ਜਾਂਦਾ ਹੈ? ਐ ਕਿਸੇ ਨੂੰ ਕੋਈ ਫੋਨ ਕਿਵੇਂ ਦੇ ਦਿੰਦਾ ਜਿਸ ਤਰੀਕੇ ਨਾਲ ਇਹ ਚੀਜ਼ਾਂ ਵਾਇਰਲ ਹੋ ਰਹੀਆਂ ਨੇ ਤੁਹਾਡੀਆਂ?
ਖਾਲਸਾ ਜੀ, ਮੇਰਾ ਫੋਨ ਮੈਂ ਤੁਹਾਨੂੰ ਦੱਸਦਾ, ਮੈਂ ਸੀਗਾ ਜ਼ਰੂਰੀ ਕੰਮ ਤੇ, ਜਾਣੀ ਕਿ ਮੇਰੇ ਕੋਲੇ ਛੋਟਾ ਹਾਥੀ ਗੱਡੀ ਸੀਗੀ, ਉਹਦੇ ਕਰਕੇ ਮੇਰਾ ਕੰਮ ਚਾਰ ਚੱਲਦਾ ਰਹਿੰਦਾ ਏ।
ਹੂੰ। ਹੂੰ।
ਤੇ ਸਾਡਾ ਫੋਨ ਆਏ ਕਈ ਵਾਰ ਕਿਤੇ ਪਿਆ ਰਹਿੰਦਾ, ਕਦੇ ਕਿਤੇ ਪਿਆ ਰਹਿੰਦਾ,
ਹੂੰ।
ਤੇ ਉਹਦੇ ਕਰਕੇ ਪਤਾ ਨਹੀਂ ਲੱਗਣ ਡਿਆ ਸੀ, ਕਿਉਂਕਿ ਹੁਣ ਫੋਨਾਂ ਨੂੰ ਲੋਕ ਵੀ ਨਹੀਂ ਲਾ ਕੇ ਰੱਖਦੇ, ਕਿਉਂਕਿ ਸਾਡਾ ਕੋਈ ਪਰਸਨਲ ਚੀਜ਼ ਤਾਂ ਹੈ ਨਹੀਂ ਇਹ 'ਚ।
ਹੂੰ।
ਤੇ ਅਸੀਂ ਫੋਨਾਂ ਨੂੰ ਲੋਕ ਲਾ ਕੇ ਨਹੀਂ ਰੱਖਦੇ, ਅਸੀਂ ਐਂ ਚੱਲੀ ਜਾਂਦੇ ਰਹਿੰਦੇ ਫੋਨ।
ਗਰੁੱਪ ਦੇ ਵਿੱਚ ਹੈਗੇ ਸੀਗੇ ਅਕਾਲੀ ਦਲ ਵਾਰਸ ਪੰਜਾਬ ਦੇ?
ਆ ਮੈਂ ਵਿੱਚ ਐਡ ਆ, ਪਰ ਜਿਹੜੀ ਉਹ ਗੱਲ ਕੀਤੀ ਉਹ ਕਹਿ ਨਹੀਂ ਸਕਦੇ ਕਿਹਨੇ ਕੀਤੀ ਆ।
ਮਤਲਬ ਤੁਸੀਂ ਉਸ ਗਰੁੱਪ ਦੇ ਵਿੱਚ ਹੈਗੇ ਸੀਗੇ, ਤੁਹਾਡੇ ਗਰੁੱਪ ਦਾ ਕਿਸੇ ਨੇ ਮਿਸਯੂਜ਼ ਕੀਤਾ।
ਹਾਂਜੀ।
ਅਜਿਹਾ ਕਿਹੜਾ ਬੰਦਾ ਹੋ ਸਕਦਾ ਜਿਹਨੇ ਤੁਹਾਡੇ ਫੋਨ ਦੇ ਉੱਤੋਂ ਤੁਹਾਡੇ ਗਰੁੱਪ ਦੇ ਵਿੱਚੋਂ ਇਸ ਤਰੀਕੇ ਨਾਲ ਕਹਿ ਦਿੱਤਾ ਹੋਵੇ ਕਿ ਅਸੀਂ ਚਲੋ ਪਹਿਲਾਂ ਤਲਵਾੜੇ ਦਾ ਨੰਬਰ ਲਾ ਦਿੰਦੇ ਹਾਂ, ਬਾਬੇ ਬਖਸ਼ੀਸ਼ ਦਾ ਨੰਬਰ ਲਾ ਦਿੰਦੇ ਹਾਂ, ਰਵਨੀਤ ਬਿੱਟੂ ਦਾ ਲਾ ਦਿੰਦੇ ਹਾਂ।
ਇਹ ਮੈਨੂੰ ਇਹ ਮੈਨੂੰ ਸਰਾਸਰ ਫਸਾਉਣ ਦੀ ਸਾਜ਼ਿਸ਼ ਹੋ ਰਹੀ ਹੈ ਜੀ।
ਕੌਣ ਫਸਾਉਣਾ ਚਾਹੁੰਦਾ? ਕਿਉਂਕਿ ਤੁਹਾਡੇ ਵੱਲੋਂ ਤੁਹਾਡੀ ਫੋਨ ਦੇ ਉੱਤੋਂ ਚੈਟ ਇਹ ਹੋਈ ਹੈ, ਇਹ ਕਿਹਾ ਜਾ ਰਿਹਾ ਕਿ ਮੈਂ ਸ਼ਹੀਦੀ ਪਾਉਣ ਨੂੰ ਤਿਆਰ ਹਾਂ, ਮੈਂ ਜੰਗਲਾਂ 'ਚ ਰਹਿਣ ਲਈ ਤਿਆਰ ਹਾਂ।
ਹੁਣ ਕੀ ਕਹਿ ਸਕਦੇ, ਮੈਨੂੰ ਕੌਣ ਫਸਾਉਣ ਲਈ ਤਿਆਰ ਹੈ।
ਹੂੰ। ਤੁਹਾਡੀ ਹਜੇ ਤੱਕ ਕਿਸੇ ਲੋਕਲ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਕਿ ਵੀ ਇਹ ਮੇਰੇ ਨਾਲ ਇਸ ਤਰੀਕੇ ਨਾਲ ਸਾਜ਼ਿਸ਼ ਘੜੀ ਜਾ ਰਹੀ ਹੈ?
ਨਹੀਂ, ਹਜੇ ਕਿਸੇ ਨਾਲ ਨਹੀਂ, ਮੈਨੂੰ ਤਾਂ ਪਤਾ ਹੀ ਅੱਜ ਲੱਗਾ ਖਾਲਸਾ ਜੀ ਸੁਬਾਹ।
ਹੂੰ। ਤੁਹਾਨੂੰ ਕਿਸੇ ਪੁਲਿਸ ਦਾ, ਕਿਸੇ ਦਾ ਮੁਲਾਜ਼ਮ ਦਾ, ਕਿਸੇ ਦਾ ਫੋਨ ਨਹੀਂ ਆਇਆ?
ਨਾਲੇ ਮੈਂ ਹਜੇ ਕਿਸੇ ਦਾ ਨਹੀਂ, ਕਿਉਂਕਿ ਦੇਖੋ ਮੈਂ ਇੱਕ ਗਰੀਬ ਘਰ ਤੋਂ ਹੈਗਾ ਜੀ, ਬਾਪੂ ਦੀ ਮੇਰੇ ਦੀ ਡੈਥ ਹੋਈ, ਤੇ ਮੈਂ ਇਹ ਜਿਹੀ ਗੱਲ ਕਰਕੇ ਕਿੱਥੇ ਜਾਣਾ ਜੀ।
ਜੀ। ਹੂੰ। ਹੂੰ।
ਫਿਰ ਤੁਹਾਨੂੰ ਕੀ ਤੇ ਸ਼ੱਕ ਹੈ ਕਿ ਕੌਣ ਫਸਾਉਣਾ ਚਾਹੁੰਦਾ ਤੁਹਾਨੂੰ?
ਸ਼ੱਕ ਹੁਣ ਕੀ ਕਹਿ ਸਕਦੇ, ਕੀ ਤੇ ਕਰ ਸਕਦੇ।
ਹੂੰ। ਤੁਸੀਂ ਪਹਿਲਾਂ ਚੈਟ ਦੇ ਵਿੱਚ ਅ, ਜਿਹੜਾ ਗਰੁੱਪ ਸੀਗਾ ਉਸ ਦੇ ਵਿੱਚ ਚੈਟ ਕਰਦੇ ਸੀਗੇ, ਕੁਝ ਆਪਣਾ ਸੁਝਾਅ ਦਿੰਦੇ ਸੀਗੇ ਇਸ ਤੋਂ ਪਹਿਲਾਂ?
ਆ ਨਹੀਂ, ਉਹ ਗਰੁੱਪ 'ਚ ਐਡ ਸੀਗੇ, ਪਰ ਜਿਹੜੀਆਂ ਗੱਲਾਂ ਆਉਂਦੀਆਂ ਸੀ ਉਹ ਦੇਖੀ ਜਾਂਦੇ ਸੀ, ਗਰੁੱਪ ਦੇਖ ਲੈਂਦੇ ਸੀ, ਫੇਰ ਬੰਦ ਹੋ ਜਾਂਦੇ ਸੀ ਫੋਨ, ਫੇਰ ਵੇਖਦੇ, ਫੇਰ ਬੰਦ ਕਰ।
ਹੂੰ। ਕੌਣ ਇਸ ਗਰੁੱਪ ਨੂੰ ਚਲਾ ਕੌਣ ਰਿਹਾ ਸੀਗਾ?
ਹਜੇ ਤੱਕ
ਐਡਮਿਨ ਕੌਣ ਸੀਗਾ ਇਸ ਗਰੁੱਪ ਦਾ? ਕਿਹਨੇ ਬਣਾਇਆ ਸੀਗਾ?
ਐਡਮਿਨ ਐਡਮਿਨ ਤਾਂ ਨਹੀਂ ਪਤਾ ਜੀ।
ਕਿਸੇ ਨੇ ਬਣਾਇਆ ਹੋਣਾ, ਇਸ ਦੇ ਪਿੱਛੇ ਕੌਣ ਹੋਣਾ?
ਉਹ ਇਹ ਤਾਂ ਹੁਣ ਗਰੁੱਪ 'ਚ ਵੇਚ ਜਾਣ ਤੋਂ ਪਤਾ ਲੱਗੂ ਕਿ ਹੈ ਕੌਣ ਐਡ।
ਹੂੰ। ਤੁਹਾਡਾ ਨੰਬਰ ਕਿਸ ਨੇ ਐਡ ਕੀਤਾ ਸੀਗਾ ਵਿੱਚ ਗਰੁੱਪ ਦੇ?
ਗਰੁੱਪ 'ਚ
ਹਾਂਜੀ।
ਗਰੁੱਪ 'ਚ ਮੈਨੂੰ ਮੇਰੇ ਹਿਸਾਬ ਨਾਲ ਹੁਣੀ ਯਾਰ ਅਸੀਂ ਕਿਤੇ ਗਏ ਸੀ, ਉਦੋਂ ਕਿਸੇ ਨੇ ਗਰੁੱਪ 'ਚ ਕਿਹਾ ਸੀ ਕਿ ਆਹ ਗਰੁੱਪ ਐਡ ਕਰ ਲਓ, ਕਹਿੰਦੇ ਆਪਣੇ ਮੋਗੇ ਏਰੀਏ ਦਾ। ਮੈਂ ਕਿਹਾ ਚਲੋ ਵੇਖ ਲੈਂਦੇ ਹਾਂ ਆਪਾਂ ਐਡ ਕਰਕੇ, ਆਪਾਂ ਕਿਹੜਾ ਆਪਾਂ ਕਿਹੜਾ ਕੁਛ ਕਰਨਾ, ਆਉਂਦੀ ਖਬਰ ਆਪਾਂ ਲਈ ਜਾਂਦੇ ਰਹਿੰਦੇ ਹਾਂ।
ਹੂੰ। ਹੂੰ। ਓਕੇ, ਇਹ ਮੋਗੇ ਮੋਗੇ ਤੋਂ ਚੱਲਦਾ ਸੀਗਾ ਇਹ ਗਰੁੱਪ?
ਸ਼ਾਇਦ।
ਤੁਹਾਡੀ ਕਦੇ ਕਿਸੇ ਗੱਲ ਨਾਲ ਗੱਲਬਾਤ ਹੋਈ ਹੁਣ ਇਸ ਦੇ ਉੱਤੇ ਕਿ ਵੀ ਇਹ ਕੀ ਗੱਲ ਹੋਈ ਹੈ ਸਾਰੀ?
ਆ ਨਹੀਂ, ਮੈਂ ਹੁਣ ਅੱਜ ਸੁਬਾਹ ਮੈਨੂੰ ਪਤਾ ਲੱਗਿਆ, ਇਸ ਕਰਕੇ ਮੈਂ ਨਾ ਥੋੜ੍ਹਾ ਜਿਹਾ ਕੰਮ ਤੇ ਸੀਗਾ ਤੇ ਉਸ ਤੋਂ ਬਾਅਦ ਹੁਣ ਆਹ ਦਾਦੀ ਨੂੰ ਅਹ, ਦਵਾਈ ਦਵਾਉਣ ਚੱਲਾ ਸੀਗਾ।
ਹੂੰ।
ਤੇ ਉਸ ਕਰਕੇ ਮੈਂ ਉਹਨਾਂ ਨੂੰ ਆ ਕੇ ਕਾਲ ਕਰਨੀ ਸੀ ਕਿ ਗੱਲ ਹੋਈ ਕੀ ਹੈ, ਮੇਰੇ ਜਾਣੀ ਕਿ ਮੇਰੇ ਜਿਹੜਾ ਮੇਰਾ ਨੰਬਰ ਆ ਉਹ ਕੌਣ ਚਲਾ ਕੌਣ ਰਿਹਾ ਸੀ, ਮੇਰਾ ਫੋਨ ਕੌਣ ਚਲਾ ਰਿਹਾ ਸੀ।
ਹੂੰ। ਓਕੇ। ਤੁਹਾਡੀ ਕਿਸੇ ਨਾਲ ਕੁਲਵਿੰਦਰ ਸਿੰਘ ਤਲਵਾੜਾ ਹੋਰੀ, ਬਾਬਾ ਬਖਸ਼ੀਸ਼ ਸਿੰਘ ਹੋਰੀ ਜਾਂ ਕਿਸੇ ਹੋਰ ਬਿਕਰਮ ਸਿੰਘ ਮਜੀਠੀਆ, ਕਿਸੇ ਨਾਲ ਕੋਈ ਵੈਰ ਵਿਰੋਧ ਹੈਗਾ ਤੁਹਾਡਾ?
ਹਾਂ, ਆਪਣਾ ਕਾਹਦਾ ਵੈਰ ਵਿਰੋਧ ਹੋਣਾ ਯਾਰ, ਗਰੀਬ ਘਰ ਤੋਂ ਹੈਗੇ ਹੈ, ਆਪਾਂ ਵੈਰ ਵਿਰੋਧ ਪਾ ਕੇ ਕਿਸੇ ਨਾਲ ਕੀ ਲੈਣਾ।
ਹੂੰ। ਹੂੰ, ਕਿਉਂਕਿ ਸਭ ਤੋਂ ਜ਼ਿਆਦਾ ਤੁਹਾਡੀ ਚੈਟ ਹੈ, ਤੁਹਾਡੀ ਚੈਟ ਦੇ ਉੱਤੋਂ ਹੀ ਤੁਸੀਂ ਕਹਿ ਰਹੇ ਹੋ ਕਿ ਵੀ ਅਸੀਂ ਫਲਾਣੇ ਫਲਾਣੇ ਬੰਦੇ ਨੂੰ ਕਹਿੰਦੇ ਵੀ ਲਾ ਦੇਣਾ ਤੇ।
ਉਹੀ ਉਹੀ ਤਾਂ ਸਰ ਗੱਲ ਆ ਨਾ ਜੀ। ਹੁਣ ਜੇ ਤਾਂ ਮੈਂ ਕਹਿੰਦਾ ਹੋਇਆ ਮੰਨ ਲਓ ਹਨਾ, ਜੇ ਤਾਂ ਮੈਂ ਚੈਟ ਕੀਤੀ ਹੋਈ, ਮੈਂ ਤੁਹਾਨੂੰ ਦੱਸ ਦਿੰਦਾ ਕਿ ਜੀ ਮੈਂ ਕੀਤੀ ਆ।
ਹੂੰ। ਹੂੰ। ਹੂੰ।
ਜੋ ਚੈਟ ਮੈਂ ਤੁਹਾਨੂੰ ਦੱਸੀ ਹੈ ਨਾ, ਮੇਰਾ ਦੋ ਤਿੰਨ ਦਿਨ ਹੋ ਗਏ ਫੋਨ ਹੀ ਕਿਸੇ ਹੋਰ ਕੋਲ ਰਿਹਾ, ਮੈਂ ਕੀ ਕਰ ਸਕਦਾ।
ਹੂੰ। ਤੁਸੀਂ ਤੁਹਾਡੇ ਕੋਲ ਹੁਣ ਵੀ ਉਹ ਗਰੁੱਪ ਹੈਗਾ? ਤੁਸੀਂ ਇਸ ਦੇ ਵਿੱਚ ਦੱਸ ਸਕਦੇ ਹੋ ਕਿ ਕਿੰਨੇ ਬੰਦੇ ਨੇ?
ਮੇਰੇ ਹਿਸਾਬ ਨਾਲ ਮੈਨੂੰ ਉਸ ਗਰੁੱਪ ਚੋਂ ਲੈਫਟ ਕਰਤਾ ਜੀ।
ਓਕੇ, ਗਰੁੱਪ ਤਾਂ ਨਹੀਂ ਡਿਲੀਟ ਕੀਤਾ ਤੁਸੀਂ?
ਗਰੁੱਪ ਦੇਖਣਾ ਪੈਣਾ ਜੀ।
ਓਕੇ, ਟੋਟਲ ਕਿੰਨੇ ਬੰਦੇ ਨੇ ਤੁਹਾਡੇ ਅੰਦਾਜ਼ੇ ਨਾਲ ਕਿ ਉਹਦੇ 'ਚ ਇੰਨੇ ਬੰਦੇ ਸੀਗੇ ਤੇ ਇਹ ਚੈਟ ਕਰਦੇ ਸੀਗੇ?
ਚੈਟ ਦੇ ਰੋਜ਼ ਮੈਨੂੰ ਆਈਂ ਵੇਖ ਲੈਣ ਦੋ ਗਰੁੱਪ 'ਚ ਕੌਣ ਕੌਣ।
ਜੀ।
ਹੈਗੇ ਇੱਕ ਸੌ ਚੌਂਹਠ ਕੁ ਮੈਂਬਰ ਆਵੇ, ਗਰੁੱਪ ਸ਼ੋਅ ਹੀ ਆਂਦਾ ਜੀ।
ਓਕੇ, ਇੱਕ ਸੌ ਚੌਂਹਠ ਮੈਂਬਰ ਨੇ। ਐਡਮਿਨ ਕੌਣ ਹੈ ਇਹਨਾਂ ਦਾ? ਐਡਮਿਨ ਵੀ ਦੱਸਿਓ ਸਾਨੂੰ ਕੌਣ ਹੈ ਇਸ ਦੇ ਵਿੱਚ।
ਐਡਮਿਨ ਐਡਮਿਨ ਚਾਰ ਜਣੇ ਆਈ ਸ਼ਾਇਦ।
ਜੀ, ਕੌਣ ਕੌਣ ਨੇ, ਨਾਮ ਲਿਖਿਆ ਕੁਛ ਉਹਨਾਂ ਦਾ?
ਰੋਜੀ ਰੋਜੀ ਰੋਜੀ, ਰੋਕੇ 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 ਰੋਕੇ। ਨਹੀਂ, ਵੈਸੇ ਉਹ ਗਰੁੱਪ ਹੋਰ ਸੀ, ਆ ਰਿਹਾ ਜੀ, ਅਕਾਲੀ ਦਲ ਵਾਰਿਸ ਪੰਜਾਬ ਦੇ ਟੀਮ ਜ਼ਿਲ੍ਹਾ ਮੋਗਾ ਦੇ।
ਹਾਂਜੀ। ਜੀ।
ਚਾਰ ਹੀ ਆਈ ਮੈਂਬਰ।
ਚਾਰ ਮੈਂਬਰ ਨੇ, ਕੌਣ ਕੌਣ ਐਡਮਿਨ ਨੇ?
ਮੈਨੂੰ ਲੈਫਟ ਮਾਰਿਆ ਪਿਆ, ਉਹ ਸ਼ੋਅ ਨਹੀਂ ਹੋਣ ਡਿਆ ਜੀ।
ਓਕੇ।